ਇੱਕ ਸੁਖਵੀਰ ਸਿੰਘ ਹੈਗੇ ਨੇ ਮੋਹਨ ਮਾਜਰਾ ਥਾਣਾ ਚੌਂਕੌਰ ਸਾਹਿਬ ਪੈ ਜਾਂਦਾ ਇਹ ਅੱਜ ਆਏ ਸੀਗੇ ਦਫਤਰ ਬਿジネス ਰੇਂਜ ਫੋਰ ਲੁਧਿਆਣਾ ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਇਹਨਾਂ ਨੇ ਕਾਰ ਖਰੀਦੀ ਸੀ 4-5 ਮਹੀਨੇ ਪਹਿਲਾਂ ਸੈਕੰਡ ਹੈਂਡ ਆਰਟੋ ਕਾਰ ਉਹ ਨਾਂ ਨਹੀਂ ਇਹਨਾਂ ਨੇ ਕਰਾਈ ਸੀ ਔਰ ਉਹ ਕਾਰ ਇਹਨਾਂ ਦੇ ਕੋਲ ਸੀਗੀ ਇਹ ਫਲੈਕਸਪੋਰਟ ਦੀ ਇਹਨਾਂ ਨੇ ਬਿਜਨਸ ਦੀ ਦੁਕਾਨ ਪਾਈ ਹੋਈ ਹੈ ਔਰ ਇਹਨਾਂ ਦਾ ਕੋਈ ਦੋਸਤ ਹੈਗਾ ਮੁੰਡਾ ਗੁਰਪ੍ਰੀਤ ਸਿੰਘ ਉਹ ਕਿਤੇ ਕਾਰ ਮੰਗ ਕੇ ਲੈ ਗਿਆ ਤੇ 19 ਤਰੀਕ ਦੀ ਗੱਲ ਆ 19 ਜਨਵਰੀ ਦੀ ਉਹ ਰਸਤੇ ਇੱਕ ਤੇ ਉਹ ਨਾਕਨ ਤੇ ਰੋਕਿਆ ਵਗੈਰਾ ਤੇ ਉਹ ਉਥੋਂ ਕਾਰਪੁੱਛ ਛੱਡ ਕੇ ਭੱਜ ਗਿਆ ਸੀ ਉਸ ਤੋਂ ਬਾਅਦ ਜਿਹੜੇ ਮਾਛੀਵਾਲਾ ਥਾਣੇ ਵਾਲੇ ਉਹਨੂੰ ਗੱਡੀ ਨੂੰ ਥਾਣੇ ਲੈ ਗਏ ਸੀ ਔਰ ਇਹ ਜਦੋਂ ਥਾਣੇ ਨੇ ਅਪਰੋਚ ਕੀਤੀ ਉਹ ਬਲਵਿੰਦਰ ਸਿੰਘ ਹੈੱਡ ਕਨਸਟੇਬਲ ਉੱਥੇ ਮਿਲਿਆ ਵੀ ਮੈਂ ਹੈੱਡ ਕਨਸਟੇਬਲਾਂ ਤੋਂੜੇ ਫਿਰ ਕਿਹਾ ਵੀ ਤੁਹਾਡੀ ਮੋਕਾਰ ਛਡਾ ਦੇਣਾ ਹਮ ਤਾਂ ਉਹਨੂੰ 35000 ਰੁਪਏ ਦੇਣਾ ਪਏਗਾ ਬਾ 25000 ਤੇ ਗੱਲ ਲਾ ਗਈ ਫਿਰ ਉਹਨੂੰ 15000 ਤੇ ਕਹਿਣ ਲੱਪੇ ਉਹ ਕਹਿੰਦੇ ਮੈਨੂੰ ਇੰਨੇ ਪੈਸੇ ਹਨੇਗੇ ਫਿਰ ਉਹਨਾਂ ਨੇ ਆਪਣੇ ਕੱਲ ਉਹਨਾਂ ਨੇ ਫੋਨ ਤੇ ਗੱਲ ਕੀਤੀ ਦੁਆਰਾ ਉਹ ਉਹਨਾਂ ਨੇ ਫਿਰ ਉਹਨ게 ਵੀ 10000 ਦੇ ਦੇਉ ਉਸ ਚੀਜ਼ ਦੀ ਉਹਨਾਂ ਨੇ ਰਿਪੋਰਟਿੰਗ ਵੀ ਕਰ ਲਈ ਸੀ ਉਹ ਫਿਰ ਅੱਜ ਉਹਨਾਂ ਨੇ ਸਾਡੇ ਕੋ ਆ ਕੇ ਖਾਰੀ ਗੱਲ ਦੱਸੀ ਹੈ ਔਰ ਸਾਡੇ ਕੋ ਪੈਸੇ ਮੰਗ ਰਹੇ ਉਹ ਫਿਰ ਇੱਕ ਟਰੈਪ ਇਨਸਪੈਕਟਰ ਗੋਡੀ ਬਿਰਦੀ ਦੀ ਨਿਗਰਾਨੀ ਚ ਕਿਹੜਾ ਫਿਰ ਉਹ ਰੇਂਜ ਦੀ ਟੀਮ ਨੇ ਕੀਤਾ ਹੈਗਾ ਸਰਕਾਰੀ ਗਵਾਹ ਨਹੀਂ ਹਾਜ਼ਰ ਜਿਹਨੂੰ 10000 ਰੁਪਏ ਲੈਂਦੇ ਨੂੰ ਰੰਗੇ ਅਥੀ ਫੜਿਆ ਬਲਵਿੰਦਰ ਸਿੰਘ ਨੂੰ ਔਰ ਉੱਥੇ ਜਦੋਂ ਗੁਫ਼ਤਾਰ ਕਰਨ ਤੋਂ ਬਾਅਦ ਇਹ ਵੀ ਪਾਇਆ ਗਿਆ ਵੀ ਇਹ ਜਿਹੜਾ ਬਲਵਿੰਦਰ ਸਿੰਘ ਹੈ ਇਹ ਪੀਏਪੀ ਚੋਂ ਰਿਟਾਇਰ ਹੋ ਚੁੱਕਾ ਔਰ ਰਿਟਾਇਰ ਹੋਏ ਨੂੰ ਇਹਨੂੰ 1.5-2 ਸਾਲ ਹੋ ਗਏ ਨੇ ਔਰ ਉਹਦੇ باوجود ਦੇ ਥਾਣੇ ਐਸਐਚਓ ਦੇ ਨਾਲ ਲੱਗਾ ਸੀ ਮਾਛੀਵਾੜਾ ਐਸਐਚਓ ਦੇ ਨਾਲ ਤੇ ਉਹਦੇ ਬਾਰੇ ਲਗ ਕਰ ਵੀ ਕੀਤੀ ਜਾ ਰਹੀ ਹੈ ਬਾਕੀ ਇਹ ਆਪਣੇ ਆਪ ਨੂੰ ਹੌਲਦਾਰੀ ਦੱਸ ਰਿਹਾ ਸੀਗਾ ਇਸ ਕਰਕੇ ਸੈਕਸ਼ਨ 318 ਏ ਟੀ বিএনএস ਦਾ ਵੀ ਵਾਅਦਾ ਕਰਦਾ ਹੈ ਬਾਕੀ ਕਾਲਮਬੋਸ਼ੀ ਪੇਸ਼ ਕਰਾਂਗੇ ਅਦਾਤ ਵਿੱਚ ਸਰ ਹੋਰ ਵੀ ਠਾਣੇ ਦੇ ਹੈ ਕਿ ਮੁਲਾਜੂ ਕੇ ਦੇ ਨਾਲ ਰਲੇ ਹੋਏ ਤਾਂ ਰਿਟਾਇਰ ਕਰਨ ਮੁੰਚੀ ਬਾਰੇ ਦੱਸ ਰਿਆ ਸੀ ਬੇਸਿਕਲੀ ਉਹ ਆਈਓ ਆ ਬਾਕੀ ਹੋਰ ਜਿਹੜੇ ਐਸਐਸਓ ਵਗੈਰਾ ਨੂੰ ਦਾ ਰੋਲ ਐਗਜ਼ਾਮਨ ਕੀਤਾ ਜਾਵੇਗਾ ਅਗਰ ਉਹਦਾ ਕਿਸੇ ਦਾ ਕਸੂਰ ਪਾਇਆ ਜਾਵੇਗਾ ਕਰਕੇ